ਬੜਾ ਸੋਹਣਾ ਤੁਸੀਂ ਇੱਥੇ ਇੱਕ ਜੰਗਲ ਜਿਹੜਾ ਇੱਕ ਅ, ਤਿਆਰ ਕੀਤਾ ਵਾ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਇੰਨੇ ਪੌਦੇ ਲਾਉਣ ਦੇ ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਜੀ?
ਸੇਵਾ ਹੀ ਆ, ਕਿਸੇ ਤਰ੍ਹਾਂ ਦੀ ਸੇਵਾ ਤੁਸੀਂ ਮੰਨ ਲਓ ਸੇਵਾ ਕਰੀਦੀ। ਮੇਰੇ ਹੀ ਇੱਧਰ ਰੁਝਾਨ ਸੀ, ਕਿਸੇ ਦਾ ਧਿਆਨ ਗੁਰਦੁਆਰਾ ਸਾਹਿਬ ਹੁੰਦਾ ਜਾ ਕੇ ਸੇਵਾ ਕਰਨ ਦਾ, ਮੇਰਾ ਕੁਦਰਤ ਨਾਲ ਧਿਆਨ ਸੀ ਵੀ ਕੁਦਰਤ ਦੀ ਸੇਵਾ ਕਰਨੀ ਹੈ। ਉਹ ਫਿਰ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਬੂਟੇ ਆਪਾਂ ਲਾਏ ਚਾਰ ਚੁਫੇਰੇ, ਉਹ ਸਟੇਡੀਅਮ ਪਰਲੇ ਪਾਸੇ ਵੱਡਾ ਉਹਦੇ 'ਚ ਲਾਏ ਆ। ਫਿਰ ਉਸ ਤੋਂ ਬਾਅਦ ਜਿਉਂ ਰੁਝਾਨ ਹੁੰਦਾ, ਦੋ ਹਜ਼ਾਰ ਪਹਿਲੋਂ ਲਾਇਆ ਦੋ ਹਜ਼ਾਰ ਉੱਨੀ ਤੋਂ, ਫਿਰ ਸੱਤ ਕੁ ਹਜ਼ਾਰ ਹੁਣ ਤੱਕ ਮੇਰਾ ਰੁੱਖ ਟੋਟਲ ਨੌ ਹਜ਼ਾਰ ਹੋ ਗਿਆ।
ਮੈਨੂੰ ਵੀ ਪਤਾ ਲੱਗਾ ਵੀ ਤੁਹਾਨੂੰ ਅ, ਭਿਆਨਕ ਕੀ ਬਿਮਾਰੀ ਸੀ, ਜਿਵੇਂ cancer ਤੋਂ ਤੁਸੀਂ ਪੀੜਤ ਸੀ।
cancer ਮੇਰੇ ਗਲੇ ਦਾ cancer ਹੀ ਵਿੱਚ, ਹਾਂਜੀ, ਆਪਰੇਟ ਹੋਇਆ ਮੇਰਾ। ਵੇਖੋ ਰਸੌਲੀ ਸੀ ਇੱਥੇ ਮੇਰੇ ਗਲੇ 'ਤੇ, ਉੱਥੋਂ ਰਸੌਲੀ ਕੱਢੀ ਆ ਤੇ ਉਹਦੇ 'ਚ ਆ ਗਿਆ ਸੀ ਕਿ ਮਤਲਬ cancer ਤੀਜੀ ਸਟੇਜ ਦਾ। ਤਿੰਨ ਮਹੀਨੇ ਮੈਂ ਪਾਣੀ ਦਾ ਘੁੱਟ ਤੇ ਗੁਜ਼ਾਰੇ ਕੀਤੇ, ਨਾ ਕੁਛ ਖਾਣਾ ਨਾ ਕੁਛ ਪੀਣਾ, ਇੱਦਾਂ ਬਹਿ ਰਹਿਣਾ ਇੱਥੇ ਆਣ ਕੇ simran ਕਰਦੇ ਰਹਿਣਾ ਵੀ ਮਤਲਬ ਤੁਹਾਡੀ ਸੇਵਾ ਕੀਤੀ, ਤੁਸੀਂ ਬਚਾਉਣਾ, ਨਹੀਂ ਤੇ ਜੋ ਤੁਹਾਡੀ ਖੁਸ਼ੀ ਆ ਤੁਸੀਂ ਕਰ ਦਿਓ, ਕੋਈ ਗੱਲ ਨਹੀਂ। ਜੇ ਤੇ ਗਾਂਹ ਜਾਣਾ ਗਾਂਹ ਚਲੇ ਹੀ ਜਾਣਾ, ਉਹ ਤੇ ਤੁਹਾਨੂੰ ਪਤਾ ਹੀ ਹੈ ਵੀਰ ਜੀ। ਉਹੀ ਉਹ ਮੇਰਾ ਇਲਾਜ ਚੱਲਿਆ, ਉਸ ਤੋਂ ਬਾਅਦ ਰਿਪੋਰਟ ਮੇਰੀ ਕਲੀਅਰ ਆ ਗਈ, ਮਤਲਬ ਹੈ ਨਹੀਂ ਹੈ cancer ਕੋਈ, ਮਤਲਬ ਰੱਤੀ ਜਿੰਨਾ ਵੀ ਨਹੀਂ ਹੈਗਾ। ਉਹ simran ਕਰਦੇ ਆ, ਚਲੋ ਜਿੱਦਾਂ ਵੀ ਕੁਦਰਤ ਨਾਲ ਪਿਆਰ ਕਰਦਾ ਹਾਂ, ਇਹਨਾਂ ਕੁਛ ਇਹਨਾਂ ਦੇ ਸਹਿਯੋਗ ਨਾਲ। ਤੁਸੀਂ ਇਹਨਾਂ ਦੇ ਦੋ ਦਿਨ ਕੋਲ ਰਹਿ ਕੇ ਵੇਖ ਲਓ ਦਰਖਤਾਂ ਦੇ ਕੋਲ, ਤੁਹਾਨੂੰ ਐਂ ਲੱਗਣਗੇ ਕਿ ਤੁਹਾਡੇ ਨਾਲ ਗੱਲਾਂ ਕਰਦੇ ਨੇ।
ਮੈਨੂੰ ਇਹ ਦੱਸੋ ਵੀ ਅ, ਕਿੰਨੇ ਅ, ਇੱਥੇ ਜਿਹੜੇ ਬੂਟੇ ਲਗਾਏ ਗਏ ਨੇ, ਕਿੰਨੇ ਇਸ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ ਤੇ ਕਿੰਨੇ ਜਿਹੜੇ ਬੂਟੇ ਲਗਾਏ ਗਏ ਨੇ ਤੇ ਫਲਦਾਰ ਨੇ ਜਾਂ ਇਹ ਜਿਹੜੇ ਕਿਸੇ ਦੇ ਅ, ਜਿਹੜੇ ਨੇ ਦੂਸਰੇ ਆ, ਪੱਤਿਆਂ ਵਾਲੇ ਕਿੰਨੇ ਨੇ?
ਅੰਬ ਹੋਇਆ, ਦੇਸੀ ਅੰਬ, ਨਿੰਮ ਆ ਤੇ ਆਪਣੇ ਕੋਲ ਸਵੰਜਣਾ, ਉਹ ਵੀ ਮੈਡੀਸਨ ਰੁੱਖ ਆ, ਉਹਦੇ ਨਾਲ ਵੀ ਤਿੰਨ ਸੌ, ਤੁਸੀਂ YouTube 'ਤੇ ਕੱਢ ਕੇ ਵੇਖ ਲਿਓ ਮੋਰਿੰਗਾ ਪਾਊਡਰ, ਤਿੰਨ ਸੌ ਬਿਮਾਰੀਆਂ ਉਹਨਾਂ ਸਹੀ ਹੁੰਦੀਆਂ। ਤੇ ਜਿਹੜੇ ਫਲਦਾਰ ਰੁੱਖ ਆ, ਆਪਣੇ ਕੋਲ ਅਮਰੂਦ ਆ, ਜਾਮਣੂ ਆ ਤੇ ਫਾਲਸਾ ਲੱਗਾ।
ਤੇ ਮੈਨੂੰ ਇੱਥੋਂ ਜੋ ਦੱਸੋ, ਜਦੋਂ ਤੁਸੀਂ ਸਵੇਰ ਦੀ ਸ਼ੁਰੂਆਤ ਕਰਦੇ ਹੋ, ਇੱਥੇ ਆ ਕੇ ਬੈਠਦੇ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ, ਕਿੰਨੀ ਕੁ ਇੱਥੇ ਪੋਜ਼ੀਟਿਵ ਜਿਹੜੀ ਆ ਹਵਾ ਆ, ਕਿੰਨੀ ਕੁ ਐਨਰਜੀ ਮਿਲਦੀ ਆ?
ਮੈਂ ਕੋਈ ਪੰਜ ਵਜੇ, ਸਾਢੇ ਚਾਰ ਪੰਜ ਵਜੇ ਇੱਥੇ ਆ ਜਾਂਦਾ, ਪਾਈਪਾਂ ਪੂਪਾਂ ਖਿਲਾਰਦੇ ਹਾਂ, ਸਵਾ ਕੁ ਪੰਜ ਪਾਣੀ ਪੂਣੀ ਲਾਉਂਦੇ ਹਾਂ, ਹੋ ਜਾਂਦੇ ਲੋ ਲੱਗ ਜਾਂਦੀ, ਦਿਨ ਚੜ੍ਹ ਜਾਂਦਾ। ਨਾਲ ਪਾਣੀ ਪਾਈ ਜਾਈਦਾ, ਬੂਟੇ ਵੀ ਝੂਲੀ ਜਾਂਦੇ, ਅਸੀਂ ਵੀ ਝੂਲੀ ਜਾਂਦੇ ਗੁਰਬਾਣੀ ਸੁਣ ਕੇ। ਨਾ ਕੋਈ ਆਪਾਂ ਇਹਨਾਂ ਨੂੰ ਖਾਦ ਪਾਉਣੀ, ਨਾ ਕੀੜਿਆਂ ਨੂੰ ਖਤਮ ਹੀ ਕਰਨਾ। ਕੀੜੇ ਖਾਂਦੇ ਪੱਤਿਆਂ ਨੂੰ, ਪੱਤਿਆਂ ਕੀੜਿਆਂ ਨੂੰ ਫਿਰ ਗਾਂਹ ਜਾਨਵਰ ਖਾਂਦੇ ਆ, ਸਿਉਂਖ ਪੈਂਦੀ, ਸਿਉਂਖ ਨੂੰ ਚਿੜੀਆਂ ਖਾਂਦੀਆਂ। ਇੱਦਾਂ ਮਤਲਬ ਸਿਸਟਮ ਚੱਲਦਾ ਰਹਿੰਦਾ ਕੁਦਰਤ ਦਾ। ਆਪਾਂ ਇੱਕ ਚੀਜ਼ ਨੂੰ ਖਤਮ ਕਰਾਂਗੇ, ਉਹਦੇ ਨਾਲ ਕਈ ਚੀਜ਼ਾਂ ਖਤਮ ਹੋ ਜਾਣੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ amritsar ਦੇ ਪਿੰਡ ਜਗਦੇਵ ਕਲਾਂ ਦੀਆਂ ਅਤੇ ਇਹ ਖਬਰ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਨੇ ਜਿਹੜੇ ਲੋਕ ਵਾਤਾਵਰਨ ਨੂੰ ਪਿਆਰ ਕਰਦੇ ਨੇ, ਪੌਦਿਆਂ ਨੂੰ ਪਿਆਰ ਕਰਦੇ ਨੇ। ਤੁਸੀਂ ਅਕਸਰ ਦੇਖਿਆ ਹੋਊਗਾ ਵੀ ਹਸਪਤਾਲਾਂ ਵਿੱਚੋਂ ਜਿਹੜੇ ਕਿ ਮਰੀਜ਼ ਵੱਡੀ ਤਾਦਾਦ ਜਿਹੜੇ ਲੋਕ ਠੀਕ ਹੁੰਦੇ ਦੇਖੇ ਹੋਣਗੇ, ਪਰ ਤੁਹਾਨੂੰ ਖਬਰ ਹੀ ਅਜਿਹੀ ਇੱਕ ਦਿਖਾਵਾਂਗੇ ਜਿੱਥੇ ਕਿ ਇੱਕ ਵਾਤਾਵਰਨ ਨੂੰ ਲੈ ਕੇ ਅਤੇ ਜਿਹੜੇ ਕਿ ਇੱਕ ਪੌਦਿਆਂ ਵਿੱਚ ਅ, ਜਿਹੜਾ ਨੌਜਵਾਨ ਆ ਬੈਠ ਕੇ ਚੰਗਾ ਵਾਤਾਵਰਨ ਲੈ ਕੇ, ਤਾਜ਼ੀ ਹਵਾ ਲੈ ਕੇ ਉਸਨੇ ਇੱਕ ਭਿਆਨਕ ਜਿਹੜੀ ਬਿਮਾਰੀ ਆ, cancer ਵਰਗੀ ਜਿਹੜੀ ਬਿਮਾਰੀ, ਉਹ ਠੀਕ ਜਿਹੜਾ ਹੋਇਆ ਇਸ ਨੌਜਵਾਨ। ਜ਼ਰੂਰ ਤਸਵੀਰਾਂ ਵਿਖਾਵਾਂਗੇ ਤੇ ਉਸ ਨੌਜਵਾਨ ਨਾਲ ਗੱਲਬਾਤ ਵੀ ਕਰਾਂਗੇ। ਗੁਰਦੇਵ ਸਿੰਘ ਸੋਨੂ ਉਹ ਸਾਡੇ ਨਾਲ ਗੱਲਬਾਤ ਕਰਾਂਗੇ। ਸੋਨੂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ punjabi lok channel.
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਆਏ, ਤੁਹਾਡਾ ਬਹੁਤ ਸ਼ੁਕਰੀਆ ਜੀ।
ਤੇ ਮੈਨੂੰ ਇਹ ਦੱਸੋ ਵੀ ਅ, ਕੁਦਰਤ ਦੀ ਗੋਦ ਵਿੱਚ ਬੈਠੇ ਹੋ, ਅ, ਬੜਾ ਸੋਹਣਾ ਤੁਸੀਂ ਇੱਥੇ ਇੱਕ ਜੰਗਲ ਜਿਹੜਾ ਇੱਕ ਅ, ਤਿਆਰ ਕੀਤਾ ਵਾ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਇੰਨੇ ਪੌਦੇ ਲਾਉਣ ਦੇ ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਜੀ?
ਵਿਚਾਰ ਵੀ ਜੀ ਕੋਈ ਨਹੀਂ, ਉੱਤੋਂ ਗੁਰੂ ਰਾਮਦਾਸ ਵੱਲੋਂ ਹੀ ਜੋ ਵੀ ਆਪਣੇ ਸੇਵਾ ਹੀ ਆ, ਕਿਸੇ ਤਰ੍ਹਾਂ ਦੀ ਸੇਵਾ ਤੁਸੀਂ ਮੰਨ ਲਓ ਸੇਵਾ ਕਰੀਦੀ। ਮੇਰੇ ਹੀ ਇੱਧਰ ਰੁਝਾਨ ਸੀ, ਕਿਸੇ ਦਾ ਧਿਆਨ ਗੁਰਦੁਆਰਾ ਸਾਹਿਬ ਹੁੰਦਾ ਜਾ ਕੇ ਸੇਵਾ ਕਰਨ ਦਾ, ਮੇਰਾ ਕੁਦਰਤ ਨਾਲ ਧਿਆਨ ਸੀ ਵੀ ਕੁਦਰਤ ਦੀ ਸੇਵਾ ਕਰਨੀ, ਇਹਨਾਂ ਕੋਈ ਸਾਰਾ ਕੁਛ ਲੈਣਾ। ਬਾਕੀ ਮੈਂ ਜ਼ਿਆਦਾ ਜਿਹੜਾ ਦੋ ਹਜ਼ਾਰ ਦੋ ਤੋਂ ਲੱਗਾ ਸੇਵਾ ਕਰਨ, ਉੱਦਾਂ ਮੈਂ ਦੋ ਹਜ਼ਾਰ ਉੱਨੀ ਤੋਂ ਜ਼ਿਆਦਾ ਜਿਹੜਾ ਖਿੱਚ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ ਪੰਚਾਇਤ ਨੂੰ ਸਾਢੇ ਪੰਜ ਸੌ ਸਾਲੇ ਦੇ ਬੂਟੇ ਦਿੱਤੇ ਸੀ। ਉਹ ਫਿਰ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਬੂਟੇ ਆਪਾਂ ਲਾਏ ਚਾਰ ਚੁਫੇਰੇ, ਉਹ ਸਟੇਡੀਅਮ ਪਰਲੇ ਪਾਸੇ ਵੱਡਾ, ਉਹਦੇ 'ਚ ਲਾਏ ਆ। ਫਿਰ ਉਸ ਤੋਂ ਬਾਅਦ ਜਿਉਂ ਰੁਝਾਨ ਹੁੰਦਾ, ਦੋ ਹਜ਼ਾਰ ਪਹਿਲੋਂ ਲਾਇਆ ਦੋ ਹਜ਼ਾਰ ਉੱਨੀ ਤੋਂ, ਫਿਰ ਸੱਤ ਕੁ ਹਜ਼ਾਰ ਹੁਣ ਤੱਕ ਮੇਰਾ ਰੁੱਖ ਟੋਟਲ ਨੌ ਹਜ਼ਾਰ ਹੋ ਗਿਆ।
ਨੌ ਹਜ਼ਾਰ ਹੋ ਗਿਆ।
ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਅ, ਕਿੰਨੇ ਅ, ਇੱਥੇ ਜਿਹੜੇ ਬੂਟੇ ਲਗਾਏ ਗਏ ਨੇ, ਕਿੰਨੇ ਇਸ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ ਤੇ ਕਿੰਨੇ ਜਿਹੜੇ ਬੂਟੇ ਲਗਾਏ ਗਏ ਨੇ ਤੇ ਫਲਦਾਰ ਨੇ ਜਾਂ ਇਹ ਜਿਹੜੇ ਕਿਸੇ ਦੇ ਅ, ਜਿਹੜੇ ਨੇ ਦੂਸਰੇ ਆ, ਪੱਤਿਆਂ ਵਾਲੇ ਕਿੰਨੇ ਨੇ?
ਵੀਰ ਜੀ, ਇੱਕ ਆਪਣੇ ਤੇ ਕੁਦਰਤ ਵਾਲੇ ਰੁੱਖ ਆ, ਜਿੱਦਾਂ ਅੰਬ ਹੋਇਆ, ਦੇਸੀ ਅੰਬ, ਨਿੰਮ ਆ, ਫਲਾਂ ਵਾਲੇ ਤੇ ਨਿੰਮ ਆ, ਨਿੰਮ ਵੀ ਫਲ ਹੀ ਦਿੰਦੀ ਇੱਕ ਤਰ੍ਹਾਂ ਦਾ, ਉਹਦੀ ਦਵਾਈ ਬਣਦੀ ਆ, ਦਾਤਣ ਕਰੋਗੇ ਤੁਸੀਂ ਉਹਦੇ ਘਰਧੋਨੇ ਕੰਮ ਆਉਣਗੇ, ਮੈਡੀਸਨ ਬਣਦੀ ਘਰਧੋਨਿਆਂ ਦੀ। ਅਤੇ ਆਪਣੇ ਕੋਲ ਸਵੰਜਣਾ, ਉਹ ਵੀ ਮੈਡੀਸਨ ਰੁੱਖ ਆ, ਉਹਦੇ ਨਾਲ ਵੀ ਤਿੰਨ ਸੌ, ਤੁਸੀਂ YouTube 'ਤੇ ਕੱਢ ਕੇ ਵੇਖ ਲਿਓ ਮਰਿੰਗਾ ਪਾਊਡਰ, ਤਿੰਨ ਸੌ ਬਿਮਾਰੀਆਂ ਉਹਨਾਂ ਸਹੀ ਹੁੰਦੀਆਂ। ਅਤੇ ਜਿਹੜੇ ਫਲਦਾਰ ਰੁੱਖ ਆ, ਆਪਣੇ ਕੋਲ ਅਮਰੂਦ ਆ, ਜਾਮਣੂ ਆ ਅਤੇ ਫਾਲਸਾ ਲੱਗਾ ਅਤੇ ਹੋਰ ਮਤਲਬ ਤਿੰਨ ਚਾਰ ਪ੍ਰ ਪ੍ਰਕਾਰ ਦੇ ਫਲਾਂ ਵਾਲੇ ਲੀਚੀ ਦੇ ਬੂਟੇ ਲਾਏ। ਹੁਣ ਨਵੇਂ ਆਪਾਂ ਕੀਤਾ ਐਤਕੀ ਸਾਲ ਥੋੜ੍ਹਾ ਲੀਚੀਆਂ ਦੇ ਲਾਏ ਆ, ਜਿੱਦਾਂ ਤੂਤ ਦੀਆਂ ਗੋਲਾਂ, ਜਿੰਨੇ ਆਪਣੇ ਰਵਾਇਤੀ ਰੁੱਖ ਆ ਪੰਜਾਬ ਦੇ ਸਾਰੇ ਤਕਰੀਬਨ ਲਾਏ ਜੀ ਆਪਾਂ।
ਤੇ ਮੈਨੂੰ ਇਹ ਦੱਸੋ ਵੀ ਸਮਾਂ ਕਿੰਨਾ ਦਿੰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਇਸ ਵਿੱਚ ਜਿਹੜਾ ਤੁਸੀਂ ਜੰਗਲ ਤਿਆਰ ਕੀਤਾ, ਅ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਸ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਦਿਨ ਦੀ ਸ਼ੁਰੂਆਤ ਵੀਰ ਜੀ ਮੈਂ ਕੋਈ ਪੰਜ ਵਜੇ, ਸਾਢੇ ਚਾਰ ਪੰਜ ਵਜੇ ਇੱਥੇ ਆ ਜਾਂਦਾ, ਪਾਈਪਾਂ ਪੂਪਾਂ ਖਿਲਾਰਦੇ ਹਾਂ, ਸਵਾ ਕੁ ਪੰਜ ਪਾਣੀ ਪੂਣੀ ਲਾਉਂਦੇ ਹਾਂ, ਹੋ ਜਾਂਦੇ ਲੋ ਲੱਗ ਜਾਂਦੀ, ਦਿਨ ਚੜ੍ਹ ਜਾਂਦਾ।
ਅਤੇ ਉਹ ਤੋਂ ਬਾਅਦ ਫਿਰ ਆਪਣਾ ਫੋਨ 'ਤੇ simran ਲਾ ਲਈਦਾ, ਜੋ ਵੀ ਆਪਾਂ ਗੁਰਬਾਣੀ ਅਤੇ ਨਾਲ ਪਾਣੀ ਪਾਈ ਜਾਈਦਾ, ਬੂਟੇ ਵੀ ਝੂਲੀ ਜਾਂਦੇ, ਅਸੀਂ ਵੀ ਝੂਲੀ ਜਾਂਦੇ ਗੁਰਬਾਣੀ ਸੁਣ ਕੇ। ਇਹ ਤੁਸੀਂ ਜੰਗਲ ਵੇਖੋਗੇ, ਇਹ ਕੋਈ ਵੀ ਇੱਥੇ ਮੈਨੂੰ ਆਉਂਦਾ ਕਿ ਕਹਿ ਦਿੰਦੇ ਤੂੰ ਝੂਠ ਮਾਰਦਾ, ਇਸ ਇੱਕ ਸਾਲ ਦਾ ਜੰਗਲ ਨਹੀਂ ਹੈਗਾ। ਅਤੇ ਕੋਈ ਕਹਿੰਦਾ ਪੰਜ ਸਾਲ ਦਾ, ਕੋਈ ਕਹਿੰਦਾ ਦਸ ਸਾਲ ਦਾ। ਇਹ ਰੁੱਖ ਤੁਸੀਂ ਮਾਰਾ ਮਾਰਾ ਮਾਰੋ ਕੈਮਰਾ, ਝਾਤੀ ਮਾਰੋ, ਇਹ ਰੁੱਖ ਤੁਹਾਡਾ ਟੋਟਲ ਇੱਕ ਸਾਲ ਅਤੇ ਇੱਕ ਮਹੀਨਾ ਹੋਇਆ ਇਹਨਾਂ ਨੂੰ ਲੱਗਿਆ ਨੂੰ। ਇੱਦਾਂ ਚੱਲੀ ਜਾਂਦਾ ਵੀਰ ਜੀ ਸਰਕਲ ਗੁਰੂ ਰਾਮ।
ਤੇ ਮੈਨੂੰ ਇਹ ਦੱਸੋ ਵੀ ਅ, ਮੈਨੂੰ ਵੀ ਪਤਾ ਲੱਗਾ ਵੀ ਤੁਹਾਨੂੰ ਅ, ਭਿਆਨਕ ਕੀ ਬਿਮਾਰੀ ਸੀ, ਜਿਵੇਂ cancer ਤੋਂ ਤੁਸੀਂ ਪੀੜਤ ਸੀ। ਅ, ਕਿਹੜੀ cancer ਤੋਂ ਪੀੜਤ ਸੀ ਤੇ ਡਾਕਟਰੀ ਇਲਾਜ ਤੋਂ ਬਾਅਦ ਤੁਸੀਂ ਇੱਥੇ ਆ ਕੇ ਆਏ, ਫਿਰ ਕਿਸ ਤਰ੍ਹਾਂ ਤੁਸੀਂ ਠੀਕ ਹੋਏ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਕਿੰਨੇ ਚਿਰ ਤੁਹਾਡਾ ਜਿਹੜਾ ਇਲਾਜ ਚੱਲਿਆ ਸੀ?
ਮੇਰਾ ਵੀ ਜੀ ਪੰਤਾਲੀ ਦਿਨ ਇਲਾਜ ਚੱਲਿਆ ਡਾਕਟਰ ਮੀਨਾ ਸੂਦ ਨੇ ਵੱਲੇ, ਉਹਨਾਂ ਦੇ ਕੋਲੋਂ। ਉਹ ਵੀ ਵ- ਕੁਦਰਤ ਨੂੰ ਪਿਆਰ ਕਰਦੇ, ਵਾਤਾਵਰਨ ਨੂੰ ਪਿਆਰ ਕਰਦੇ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਸ਼ਨ ਕੀਤਾ ਕਿ ਤੂੰ ਜੋ ਕਰਦਾ ਨਾ ਆਪਣੀ ਜ਼ਿੰਦਗੀ 'ਚ ਰੂਟੀਨ ਨਾ ਕਰੀ ਜਾ, ਕੁਛ ਨਹੀਂ ਹੋਣਾ, ਇਹ ਸਭ ਬਿਮਾਰੀਆਂ ਕਹਿਣ ਦੀਆਂ ਗੱਲਾਂ ਹੀ ਨੇ। ਬਹੁਤ ਉਹਨਾਂ ਮੋਟੀਵੇਸ਼ਨ। ਫਿਰ ਮੈਂ ਇੱਥੇ ਆਪਣਾ ਮੈਨੂੰ ਘਰ ਦੇ ਛੱਡ ਜਾਂਦੇ ਸੀ।
cancer ਕਾਹਦੀ ਸੀ?
cancer ਮੇਰੇ ਗਲੇ ਦਾ cancer ਸੀ ਵੀਰ ਜੀ।
ਦਿਖਾ ਦਿਓ ਮਾੜਾ ਜਿਹਾ।
ਹਾਂਜੀ, ਆਪਰੇਟ ਹੋਇਆ ਮੇਰਾ, ਵੇਖੋ ਰਸੌਲੀ ਸੀ ਇੱਥੇ ਮੇਰੇ ਗਲੇ 'ਤੇ, ਉੱਥੋਂ ਰਸੌਲੀ ਕੱਢੀ ਆ ਅਤੇ ਉਹਦੇ 'ਚ ਆ ਗਿਆ ਸੀ ਕਿ ਮਤਲਬ cancer ਤੀਜੀ ਸਟੇਜ ਦਾ। ਮੇਰੇ ਕੋਲ ਪੈਟ ਸਕੈਨ ਸਾਰਾ ਕੁਛ ਹੀ ਘਰੇ ਟੋਟਲੀ ਪਿਆ, ਸਾਂਭ ਕੇ ਰੱਖਿਆ ਹਾਲੇ ਤੱਕ। ਅਤੇ ਹੁਣ ਤਾਂ ਕੋਈ ਕਹਿੰਦਾ ਨਹੀਂ ਵੀ ਮੈਨੂੰ ਕੋਈ cancer ਹੋਊਗਾ। ਤਿੰਨ ਮਹੀਨੇ ਮੈਂ ਪਾਣੀ ਦਾ ਘੁੱਟ 'ਤੇ ਗੁਜ਼ਾਰੇ ਕੀਤੇ, ਨਾ ਕੁਛ ਖਾਣਾ ਨਾ ਕੁਛ ਪੀਣਾ, ਇੱਦਾਂ ਬਹਿ ਰਹਿਣਾ ਇੱਥੇ ਆਣ ਕੇ simran ਕਰਦੇ ਰਹਿਣਾ ਵੀ ਮਤਲਬ ਤੁਹਾਡੀ ਸੇਵਾ ਕੀਤੀ, ਤੁਸੀਂ ਬਚਾਉਣਾ, ਨਹੀਂ ਤੇ ਜੋ ਤੁਹਾਡੀ ਖੁਸ਼ੀ ਹੈ ਤੁਸੀਂ ਕਰ ਦਿਓ, ਕੋਈ ਗੱਲ ਨਹੀਂ। ਜੇ ਤੇ ਗਾਂਹ ਜਾਣਾ ਗਾਂਹ ਚਲੇ ਹੀ ਜਾਣਾ, ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀਰ ਜੀ।
ਬਿਲਕੁਲ, ਅਸੀਂ ਦੇਖਿਆ ਜਦੋਂ ਅ, ਅਸੀਂ ਅ, ਇੱਥੇ ਆਏ ਸੀ, ਅ, ਤੁਸੀਂ ਬਿਲਕੁਲ ਇੱਥੇ ਇੱਕ ਕਹਿ ਲਓ ਵੀ ਰੱਬ ਦਾ ਨਾਮ ਲਿਆ ਸੀ, ਨਾਮ ਜਪ ਰਹੇ ਸੀ, ਦੇਖਿਆ ਤੁਸੀਂ ਅੱਖਾਂ ਮੀਟ ਕੇ। ਅ, ਕਿੰਨਾ ਕੁ ਫਿਰ ਜਦੋਂ ਤੁਸੀਂ ਰੱਬ ਦਾ ਨਾਮ ਲੈਂਦੇ ਹੋ, ਇੱਕ ਸ਼ਾਂਤੀ ਹੈ, ਕਿੰਨੇ ਕੁ ਮਨ ਨੂੰ ਮਿਲਦੀ ਹੈ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਇਸ ਜਗ੍ਹਾ ਤੇ ਆ ਕੇ?
ਵੀਰ ਜੀ ਰੱਬ ਦਾ ਨਾਂ ਤੇ ਚਲੋ ਹਰ ਟਾਈਮ ਬੰਦੇ ਨੂੰ ਹਰ ਸਾਹ, ਅਸੀਂ ਉਹਦਾ ਦੇਣ ਨਹੀਂ ਦੇ ਸਕਦੇ ਮਾਲਕ ਦਾ। ਉਹਨਾਂ ਨੂੰ ਇਨਸਾਨੀ ਜਾਮੇ 'ਚ ਭੇਜਿਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਖੁਦ, ਮਤਲਬ ਮਾਲਕ ਦਾ, ਸਤਿਗੁਰੂ ਦਾ ਨਾਂ। ਤੇ ਹਰ ਟਾਈਮ ਹੀ ਮੈਂ ਚੁਪਹਿਰੇ 'ਤੇ ਵੀ ਜਾਂਦਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਹਾਜ਼ਰੀ ਭਰੀ ਦੀ ਹੈ। ਅਤੇ ਇੱਥੇ ਤੇ ਮਤਲਬ ਚੌਵੀ ਘੰਟੇ ਦੀ ਹਾਜ਼ਰੀ ਆਪਣੀ। ਇੱਥੇ ਤੇ ਮੇਰਾ ਮੋਟਰਸਾਈਕਲ ਵੀ ਲੱਗਾ ਰਹਿ ਜਾਂਦਾ ਰਾਤ, ਉਹ ਵੀ ਕੋਈ ਕਹਿ ਦਿੰਦਾ ਵੀ ਇੱਥੇ ਕਿਤੇ ਪਾਣੀ ਪੂਣੀ ਲਾਉਂਦਾ ਫਿਰਨ ਡਿਆ ਨਾ। ਪਿੰਡ ਵਾਲਿਆਂ ਦਾ ਵੀ ਨਾਲ ਹੈਗਾ ਵੀ ਇਹਦਾ ਮੋਟਰਸਾਈਕਲ ਲੱਗਾ ਇੱਥੇ ਹੀ ਹੋਣਾ ਕਿਤੇ ਨਾ ਕਿਤੇ, ਕਿਸੇ ਨੇ ਲਾਉਣਾ ਨਹੀਂ ਹੈ। ਮਤਲਬ ਇੱਥੋਂ ਤੱਕ ਕਿ ਜੋ ਵੀ ਜਿੰਨੇ ਵੀ ਸਾਹ ਮੇਰੇ ਆਏ ਇਹਨਾਂ ਦੇ ਨਾਲ ਹੀ ਹੈ। ਤਕਰੀਬਨ ਤਕਰੀਬਨ ਅੱਠ ਘੰਟੇ ਤੋਂ ਮੈਂ ਇੱਥੇ ਰਹਿੰਦਾ ਹੀ ਹਾਂ ਵੀਰ ਜੀ। ਮੁੰਡਾ ਨਾਲ ਮੇਰੇ ਗੁਰਪ੍ਰੀਤ ਵਿਚਾਰਾ, ਉਹ ਵੀ ਨਾਲ ਮੇਰੇ ਸੇਵਾ ਕਰਾਉਂਦਾ।
ਤੇ ਮੈਨੂੰ ਇਸ ਗੁਰਦੇਵ ਅ, ਗੁਰਦੇਵ ਸਿੰਘ ਜੀ, ਜਦੋਂ ਹਸਪਤਾਲ ਵਿੱਚ ਸੀ, ਜਦੋਂ ਤ- ਤੁਹਾਨੂੰ cancer ਨਾਂ ਦੀ ਜਿਹੜੀ ਗਲੇ ਦੀ ਭਿਆਨਕ ਬਿਮਾਰੀ ਸੀ ਤੇ ਡਾਕਟਰੀ ਇਲਾਜ ਦੀ ਗੱਲ ਕਰੀਏ, ਕਿੰਨੀ ਕੁ ਰੋਜ਼ ਦੀ ਮੈਡੀਸਨ ਖਾਣੀ ਪੈਂਦੀ ਸੀ, ਕਿੰਨੀ ਕੁ ਰੋਜ਼ ਦੀ ਦਵਾਈ ਖਾਣੀ ਪੈਂਦੀ ਸੀ? ਤੇ ਜਦੋਂ ਤੁਸੀਂ ਇੱਥੇ ਆ ਗਏ ਇਸ ਵਾਤਾਵਰਨ ਵਿੱਚ, ਜਿਹੜਾ ਕਿ ਕੁਦਰਤ ਦਾ ਵਾਤਾਵਰਨ ਆ, ਉਸ ਤੋਂ ਬਾਅਦ ਤੁਹਾਡੀ ਜਿਹੜੀ ਦਵਾਈ ਸੀ ਉਹ ਛੁੱਟ ਗਈ, ਉਸ ਤੋਂ ਬਾਅਦ ਤੁਸੀਂ ਬਿਲਕੁਲ ਦਵਾਈ ਨਹੀਂ ਖਾਧੀ। ਕਿੰਨਾ ਚਿਰ ਤੁਸੀਂ ਦਵਾਈ ਖਾਧੀ ਸੀ?
ਵੀਰ ਜੀ ਮੈਂ ਤੇ ਡੇਢ ਮਹੀਨਾ ਮੈਨੂੰ ਪੰਤਾਲੀ ਦਿਨ ਕਿਰਨਾਂ ਲੱਗੀਆਂ ਪੂਰੀਆਂ।
ਅਤੇ ਦੋ ਕੀਮੋ ਲੱਗੀਆਂ ਸੀ ਜੇ, ਅਤੇ ਉਹ ਤੋਂ ਬਾਅਦ ਮੈਂ ਕਦੀ ਸਿਰ ਪੀੜ ਦੀ ਗੋਲੀ ਤੱਕ ਨਹੀਂ ਅਜੇ ਤੱਕ ਖਾਧੀ। ਇੱਥੇ ਆਣ ਕੇ ਆਪਣਾ simran ਕਰੀਦਾ, ਬਹਿ ਜਾਈਦਾ, ਉਹੀ ਉਹ ਮੇਰਾ ਇਲਾਜ ਚੱਲਿਆ। ਉਸ ਤੋਂ ਬਾਅਦ ਰਿਪੋਰਟ ਮੇਰੀ ਕਲੀਅਰ ਆ ਗਈ, ਮਤਲਬ ਹੈ ਨਹੀਂ ਹੈ cancer ਕੋਈ, ਮਤਲਬ ਰੱਤੀ ਜਿੰਨਾ ਵੀ ਨਹੀਂ ਹੈਗਾ। ਉਹ simran ਕਰਦਿਆਂ ਚਲੋ ਜਿੱਦਾਂ ਵੀ ਕੁਦਰਤ ਨਾਲ ਪਿਆਰ ਕਰਦਾ ਹਾਂ, ਇਹਨਾਂ ਕੁਛ ਇਹਨਾਂ ਦੇ ਸਹਿਯੋਗ ਨਾਲ। ਤੁਸੀਂ ਇਹਨਾਂ ਦੇ ਦੋ ਦਿਨ ਕੋਲ ਰਹਿ ਕੇ ਵੇਖ ਲਓ ਦਰਖਤਾਂ ਦੇ ਕੋਲ, ਤੁਹਾਨੂੰ ਐਂ ਲੱਗਣਗੇ ਕਿ ਤੁਹਾਡੇ ਨਾਲ ਗੱਲਾਂ ਕਰਦੇ ਨੇ।
ਬਿਲਕੁਲ। ਤੇ ਮੈਨੂੰ ਇਸ ਵੀ ਜਦੋਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਅਸੀਂ, ਤੇ ਮੈਨੂੰ ਦਿਨ ਦੇ ਨਾਲ ਨਾਲ ਜਦੋਂ ਸਵੇਰੇ ਪੰਛੀ ਜਿਹੜੇ ਨੇ ਕਿੰਨੀ ਕੁ ਤਰ੍ਹਾਂ ਦੇ ਇੱਥੇ ਆ ਕੇ ਜਿਹੜੇ ਨੇ ਇੱਥੇ ਆਉਂਦੇ ਨੇ, ਅਸੀਂ ਦੇਖਿਆ ਵੀ ਪਿੰਡ ਵਿੱਚ ਕਾਫੀ ਇਹ ਹਰਿਆ ਹਰਾਵਲ ਪਿੰਡ ਮੈਨੂੰ ਲੱਗਦਾ ਮਾਝੇ ਦਾ ਲੱਗਦਾ ਪਹਿਲਾ ਪਿੰਡ ਹੈ ਜਗਦੇਵ ਕਲਾਂ, ਜਿੱਥੇ ਸਭ ਤੋਂ ਵੱਧ ਜਿਹੜੇ ਬੂਟੇ ਲਗਾਏ ਗਏ ਨੇ।
ਹਾਂਜੀ ਵੀਰ ਜੀ, ਮੈਂ ਇਕੱਲੇ ਦਾ ਸਹਿਯੋਗ ਨਹੀਂ, ਮੇਰਾ ਸਾਰੇ ਪਿੰਡ ਦਾ ਹੀ ਸਹਿਯੋਗ ਹੈ ਨਾਲ। ਮੈਂ ਵੀ ਤੁਹਾਨੂੰ ਕਹਾਂ ਮੈਂ ਇਕੱਲਾ ਕ੍ਰੈਡਿਟ ਲਊਂਗਾ, ਮੇਰਾ ਇਹੋ ਜਿਹਾ ਸੁਭਾਅ ਨਹੀਂ ਹੈ। ਮੈਂ ਪਾਲਿਆ ਜ਼ਰੂਰ ਆ ਨਾਲ, ਲਵਾਇਆ ਵੀਰ ਆਵੇ ਬੈਠੇ ਨਾਲ, ਇਹਨਾਂ ਲਵਾਏ ਆ ਕੁਛ। ਆਪਣੇ ਕੁਲਦੀਪ ਸਿੰਘ ਧਾਰੀਵਾਲ ਕੈਬਨਿਟ ਮੰਤਰੀ, ਉਹਨਾਂ ਦਾ ਬਹੁਤ ਸਹਿਯੋਗ ਆ। ਉਹਨਾਂ ਮੈਨੂੰ ਮਨਰੇਗਾ ਦਾ ਕੰਮ ਦਿੱਤਾ ਸੀ। ਉਹਨਾਂ ਵੇਖਿਆ ਵੀ ਮੁੰਡਾ ਰੁੱਖ ਰੱਖ ਲਾਉਂਦਾ, ਸੇਵਾ ਕਰਦਾ। ਉਹਨਾਂ ਨੇ ਵੀ ਇਹੀ ਕਿਹਾ ਕਿ ਮਨਰੇਗਾ ਵਾਲਿਆਂ ਕੋਲ ਮਨਰੇਗਾ ਵਾਲਿਆਂ ਕੋਲ ਰੁੱਖ ਹੀ ਲਵਾਉਣੇ ਆਪਾਂ, ਇਹਨਾਂ ਕੋਲ ਹਰਿਆ ਭਰਿਆ ਆਪਣਾ ਪਿੰਡ ਨੂੰ ਸਾਫ਼ ਬਣਾਉਣਾ ਵਧੀਆ।
ਅੱਛਾ ਜੀ।
ਹਾਂਜੀ। ਅਤੇ
ਤੇ ਮੈਨੂੰ ਇਹ ਮੈਨੂੰ ਇਸ ਗੁਰਦੇਵ ਸਿੰਘ ਦੀ ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਲੋਕ ਨੇ ਰੁੱਖ ਲਗਾਉਂਦੇ ਜ਼ਰੂਰ ਨੇ, ਚਾਹੇ ਇੱਕ ਦਾ ਬੂਟਾ ਲਗਾਉਣ, ਪਰ ਉਹਦੀ ਬਾਅਦ ਪਾਲਣ ਪੋਸ਼ਣ ਨਹੀਂ ਕਰਦੇ। ਅਸੀਂ ਦੇਖਿਆ ਨਾ ਦੇ ਬਾਅਦ ਪਿੱਛੇ ਜਾ ਝਾਤ ਮਾਰਦੇ ਨੇ ਵੀ ਬੂਟਾ ਪ- ਪਲ ਰਿਹਾ ਕਿ ਨਹੀਂ, ਵੱਡਾ ਹੋ ਰਿਹਾ ਕਿ ਨਹੀਂ ਹੋ ਰਿਹਾ। ਉਹਨੂੰ ਕਦੀ ਕਦੀ ਕੋਈ ਕੋਈ ਜਾਨਵਰ ਖਾ ਜਾਂਦਾ ਜਾਂ ਉਹ ਸੁੱਕ ਸੜ ਜਾਂਦਾ, ਉਹਦੀ ਪਾਲਣ ਪੋਸ਼ਣ ਨਹੀਂ ਕਰਦੇ। ਪਰ ਤੁਸੀਂ ਨੌ ਹਜ਼ਾਰ ਦੇ ਵੱਧ ਜਿਹੜੇ ਰੁੱਖ ਨੇ ਪਾਲ ਪੋਸ ਕੇ ਵੱਡਿਆਂ ਕੀਤੇ, ਕਿੰਨੀ ਕੁ ਮਿਹਨਤ ਕਰਨੀ ਪਈ ਇਹਦੇ ਵਾਸਤੇ, ਇਹ ਸਾਂਝਾ ਕਰ ਦਿਓ ਜੀ ਦਰਸ਼ਕਾਂ ਨੂੰ ਗੱਲ।
ਮਿਹਨਤ ਵੀਰ ਜੀ ਤੁਸੀਂ ਇਹ ਵੇਖ ਲਓ ਵੀ ਇਹਨਾਂ ਨੂੰ ਮਿਹਨਤ ਕੋਈ ਨਾ ਇਹਨਾਂ ਕੁਛ ਮੰਗਣਾ ਖਾਦ ਲਈ, ਨਾ ਕੋਈ ਖਾਦ ਮੰਗਣੀ, ਨਾ ਕੋਈ, ਸਿਰਫ ਇਹਨਾਂ ਨੂੰ ਦੋ ਟਾਈਮ ਪਾਣੀ ਦੇਣਾ ਆਪਾਂ, ਦੋ ਟਾਈਮ ਪਾਣੀ ਪਾਉਣਾ ਵਾ, ਸਵੇਰੇ ਸ਼ਾਮੀ ਪਾ ਦੇਣਾ। ਮੇਰੇ ਕੋਲ ਇੰਨੇ ਕੁ ਰੁੱਖ ਆ ਕਿ ਵੀਰ ਜੀ ਮੈਂ ਇੱਕ ਰੁੱਖ ਦੀ ਵਾਰੀ ਚੌਥੇ ਦਿਨ ਆਉਂਦੀ ਪਾਣੀ ਦੀ, ਅਤੇ ਚੌਥੇ ਦਿਨ ਬਾਅਦ ਇਹਨਾਂ ਨੂੰ ਪਾਣੀ ਦੇਣਾ ਦੋਵੇਂ ਟਾਈਮ, ਕੋਈ ਚੱਕਰ ਨਹੀਂ ਆ। ਪਲਦੇ ਪੋਸਦੇ ਆਪ ਹੀ ਆਪ ਹੀ ਸਾਰਾ ਕੁਝ ਪਾਲਣ, ਬਸ ਇਹਨਾਂ ਦੀ ਕੇਅਰ ਜਿੱਦਾਂ ਧਿਆਨ ਰੱਖੋ। ਸਰਪੰਚ ਸਾਹਿਬ ਨੇ ਚਾਰ ਦੀਵਾਰੀ ਕਰਾ ਕੇ ਦਿੱਤੀ, ਬਲਵਿੰਦਰ ਸਿੰਘ ਸਰਪੰਚ ਨੇ ਆਪਣੇ ਬਹੁਤ ਸਹਿਯੋਗ ਦਿੰਦੇ। ਉਹਨਾਂ ਅੱਧਾ ਕਿੱਲਾ ਜ਼ਮੀਨ ਆ ਦਿੱਤੀ ਆ ਸਾਨੂੰ ਜੰਗਲ ਲਾਉਣ ਲਈ, ਲਿਖ ਕੇ ਦਿੱਤੀ ਪੰਚਾਇਤ 'ਚੋਂ, ਫ ਮਤਲਬ ਮਤਾ ਪਾ ਕੇ ਦਿੱਤਾ ਵੀ ਤੁਸੀਂ ਲਾਓ, ਕੋਈ ਗੱਲ ਨਹੀਂ, ਆਪਣੇ ਪਿੰਡ ਨੂੰ ਹਰਿਆ ਭਰਿਆ ਬਣਾਓ। ਹੁਣ ਵੀ ਉਹ ਕਹਿ ਰਹੇ ਸੀ, ਕੱਲ੍ਹ ਉਹਨਾਂ ਦਾ ਫੋਨ ਆਇਆ ਸੀ ਕਿ ਆਪਾਂ ਸੋਨੂੰ ਇਹ ਨਹੀਂ ਕਿ ਆਪਾਂ ਤੈਨੂੰ ਛੱਡਤਾ ਵਾ, ਸੜਕਾਂ 'ਤੇ ਵੀ ਆਪਾਂ ਪੂਰੇ ਰੁੱਖ ਲਾਉਣੇ, ਜਿਹੜੀਆਂ ਆਪਣੇ ਪਿੰਡ ਨੂੰ ਕ੍ਰੋਸਿੰਗ ਸੜਕਾਂ ਆਉਂਦੀਆਂ ਜਿੰਨੀਆਂ ਸਾਰੀਆਂ ਰੁੱਖ ਲਾ ਕੇ ਟੈਂਕੀ ਬਣਾਵਾਂਗੇ ਇੱਕ ਟਰੈਕਟਰ ਵਾਲੀ। ਮਤਲਬ ਪੂਰਾ ਸਹਿਯੋਗ ਆ ਸਾਰੇ ਪਿੰਡ ਦਾ।
ਮਤਲਬ ਕਹਿ ਸਕਦੇ ਵੀ ਪੂਰਾ ਪੁੱਤਰਾਂ ਵਾਂਗੂ ਜਿਵੇਂ ਪਾਲ ਪੋਸ ਕੇ ਪੁੱਤਾਂ ਨੂੰ ਵੱਡਿਆਂ ਕਰੀਦਾ ਵਾ, ਦੇਖਭਾਲ ਕਰੀਦੀ ਆ, ਉਸੇ ਤਰ੍ਹਾਂ ਜਿਹੜਾ ਤੁਸੀਂ ਇਹ ਰੁੱਖਾਂ ਨੂੰ ਇਸੇ ਤਰ੍ਹਾਂ ਪਾਲਿਆ ਆਪਣੇ ਨੂੰ।
ਹਾਂਜੀ ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕਾ ਕਿ ਜਦੋਂ ਤੁਸੀਂ ਆਓਗੇ ਨਾ ਅੰਦਰ ਇਹਨਾਂ ਦੇ ਵਿੱਚ, ਤੁਹਾਡੇ ਨਾਲ ਐਂ ਲੱਗਣਗੇ ਗੱਲਾਂ ਕਰਨਗੇ। ਮਤਲਬ ਪੁੱਤਰਾਂ ਦੇ। ਇੱਕ ਮੇਰਾ ਬੇਟਾ ਵਾ, ਬਾਰਾਂ ਸਾਲ ਦਾ ਬੇਟਾ ਵਾ, ਉਹ ਉਹ ਵੀ ਨਾਲ ਹੀ ਪਾਣੀ ਲਾਉਂਦਾ। ਮੈਂ ਉਹਨੂੰ ਮਖੌਲ ਕਰ ਦਿੰਦਾ ਕਿ ਪ੍ਰਭ ਇਹ ਤੇਰੇ ਨਾਲੋਂ ਵੱਡੇ ਹੋ ਗਏ ਆ।
ਤੇਰੇ ਨਾਲੋਂ ਵੱਡੇ ਹੋ ਗਏ ਆ ਇਹ। ਅਤੇ ਉਹ ਕਹਿੰਦਾ ਪਾਪਾ ਇਹ ਰੁੱਖ ਆ। ਮੈਂ ਬੱਚਾ ਅਤੇ ਉਹ ਨਾਲ ਪਾਣੀ, ਮੇਰੇ ਪਿੱਕ ਵੀ ਹੈਗੀਆਂ, ਮੈਂ ਤੁਹਾਨੂੰ ਸਾਂਝੀਆਂ ਕਰਾਂਗਾ ਬੱਚਿਆਂ ਦੀਆਂ। ਮੇਰੀ ਵਾਈਫ ਨਾਲ ਪਾਣੀ ਲਵਾਉਂਦੀ ਆ। ਸਾਰਾ ਮਤਲਬ ਪਰਿਵਾਰ ਅਸੀਂ ਸਮਰਪਿਤ ਹੀ ਆ ਰੁੱਖਾਂ ਲਈ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਨੇ ਉਹਨਾਂ ਵਾਸਤੇ ਖਾਸ ਕਰਕੇ ਖਬਰ ਆ। ਤੁਸੀਂ ਦੇਖ ਸਕਦੇ ਹੋ ਵੀ ਜੀ ਐਡੀ ਭਿਆਨਕ ਜਿਹੜੀ ਬਿਮਾਰੀ ਆ ਉਹ ਜਿਹੜੀ ਠੀਕ ਹੋਈ ਆ ਇਸ ਵੀਰ ਨੂੰ, ਜਿਹੜੀ ਕਿ cancer ਸੀ ਗਲੇ ਦੀ। ਤੁਸੀਂ ਦੇਖਿਆ ਵੀ ਵਾਤਾਵਰਨ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਵਾਸਤੇ ਖਾਸ ਖਬਰ ਆ। ਖਬਰ ਜ਼ਰੂਰ ਦਿਖਾਵਾਂਗੇ ਤੁਹਾਨੂੰ। amritsar ਦੇ ਪਿੰਡ ਜਗਦੇਵ ਕਲਾਂ ਦੀ ਆ, ਗੁਰੂ ਨਾਨਕ ਪਵਿੱਤਰ ਜਿਹੜਾ ਜੰਗਲ ਆ ਅਤੇ ਛੱਤੀ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਪੌਦੇ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਲਿਖਿਆ ਵੀ ਆ ਹਰੜ, ਅਰਜੁਨ ਬੇੜਾ, ਸਿੰਬਲ, ਬੋਹੜ, ਬੇਲ, ਦੇਸੀ ਕਿੱਕਰ ਅਤੇ ਜੰਡ, ਨਿੰਮ, ਹਰੜ ਅਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਇੱਥੇ ਤੁਹਾਨੂੰ ਫਲਦਾਰ ਤੇ ਛਾਂਦਾਰ ਜਿਹੜੇ ਬੂਟੇ ਮਿਲਣਗੇ। ਤੇ ਗੁਰਦੇਵ ਜੀ ਆਪਾਂ ਅੱਗੇ ਵੀ ਚੱਲਦੇ ਹਾਂ, ਅੱਗੇ ਜਾ ਕੇ ਹੋਰ ਦੇਖਦੇ ਹਾਂ ਕਿਸ ਤਰ੍ਹਾਂ ਦੇਖਭਾਲ ਕਰਦੇ ਹੋ ਇਸ ਚੀਜ਼ ਨੂੰ ਲੈ ਕੇ, ਤੇ ਇਹਨਾਂ ਵਾਸਤੇ ਕੋਈ ਕੋਈ ਸਪੈਸ਼ਲ ਕੋਈ ਖਾਦ ਵਗੈਰਾ ਵੀ ਪਾਉਂਦੇ ਹੋ ਕਿਸੇ ਤਰ੍ਹਾਂ ਦੀ, ਕਿ ਕਿਸੇ ਤਰ੍ਹਾਂ ਦਾ ਕਿ ਕਿਉਂਕਿ ਕੀੜਾ ਕੂੜਾ ਲੱਗਣ ਦਾ ਡਰ ਨਾ ਰਹੇ?
ਵੀਰ ਜੀ ਕੀੜਾ ਵੇਖੋ, ਹੁਣ ਪੱਤੇ ਕੀੜੇ ਖਾਣ ਡੇ ਨਾ, ਕੁਦਰਤ ਨੂੰ ਸਮਰਪਿਤ ਆ ਸਾਰਾ ਕੁਛ।
ਹੈ ਹਾਂ ਹਾਂ
ਨਾ ਕੋਈ ਆਪਾਂ ਇਹਨਾਂ ਨੂੰ ਖਾਦ ਪਾਉਣੀ, ਨਾ ਕੀੜਿਆਂ ਨੂੰ ਖਤਮ ਹੀ ਕਰਨਾ। ਕੀੜੇ ਖਾਂਦੇ ਪੱਤਿਆਂ ਨੂੰ, ਪੱਤਿਆਂ ਕੀੜਿਆਂ ਨੂੰ ਫਿਰ ਗਾਂਹ ਜਾਨਵਰ ਖਾਂਦੇ ਆ, ਸਿਉਂਖ ਪੈਂਦੀ, ਸਿਉਂਖ ਨੂੰ ਚਿੜੀਆਂ ਖਾਂਦੀਆਂ।
ਹੂੰ
ਇੱਦਾਂ ਮਤਲਬ ਸਿਸਟਮ ਚੱਲਦਾ ਰਹਿੰਦਾ ਕੁਦਰਤ ਦਾ। ਆਪਾਂ ਇੱਕ ਚੀਜ਼ ਨੂੰ ਖਤਮ ਕਰਾਂਗੇ, ਉਹਦੇ ਨਾਲ ਕਈ ਚੀਜ਼ਾਂ ਖਤਮ ਹੋ ਜਾਣੀਆਂ। ਜੇ ਆਪਾਂ ਮੰਨ ਲਓ ਕੀੜੇ ਖਤਮ ਕਰਦੇ ਹਾਂ, ਕੀੜੇ ਨਾਲ ਹੋਰ ਜਾਨਵਰ ਜਿਹੜੇ ਇਹਨਾਂ ਨੂੰ ਖਾਂਦੇ ਉਹ ਖਤਮ ਹੋ ਜਾਂਦੇ ਆ। ਇੱਦਾਂ ਚੱਲਦਾ ਰਹਿਣਾ। ਇਹਨਾਂ ਤੋਂ ਸਾਰਾ ਕੁਛ ਲੈਣਾ, ਅਸੀਂ ਵੀ ਇਹਨਾਂ ਤੋਂ ਲਿਆ ਆ। ਇੱਕ ਇਨਸਾਨ ਆ ਜਿਹੜਾ ਕੁਦਰਤ ਨੂੰ ਪਿਆਰ ਨਹੀਂ ਕਰਦਾ, ਬਾਕੀ ਸਾਰੇ ਆ ਵੇਖ ਲਓ ਕੀੜੇ ਮਕੌੜੇ ਸਾਰਾ ਕੁਝ ਕੁਦਰਤ ਨੂੰ ਪਿਆਰ ਕਰਦੇ ਆ। ਅਸੀਂ ਸੜਕਾਂ 'ਤੇ ਰੁੱਖ ਸਾੜੀ ਜਾਂਦੇ ਹਾਂ, ਉਹਨਾਂ ਦੀ ਕੇਅਰ ਨਹੀਂ ਕਰਦੇ। ਜੇ ਅਸੀਂ ਲਾ ਲੈਂਦੇ ਉਹਦੇ ਵੱਲ ਵੇਖਣਾ ਨਹੀਂ।
ਹੂੰ
ਇਹ ਕਰਕੇ ਮੇਰਾ ਤਾਂ ਇਹੀ ਸੁਝਾਅ ਆ ਕਿ ਜਿੱਦਾਂ ਪਿੰਡ 'ਚ ਪੰਚਾਇਤੀ ਜ਼ਮੀਨਾਂ ਸਾਰਿਆਂ ਕੋਲ, ਪੰਚਾਇਤ ਦੀ ਜ਼ਮੀਨ ਨੂੰ ਹਰ ਇੱਕ ਸਰਪੰਚ ਨੂੰ ਚਾਹੀਦਾ ਕਿ ਅੱਧਾ ਅੱਧਾ ਕਿੱਲਾ ਜ਼ਮੀਨ ਲਿਖ ਕੇ ਦੇਵੇ।
ਹੂੰ ਤੁਰੇ ਆਓ।
ਆਪਾਂ punjab ਬਚਾਉਣ ਦੀਆਂ ਤਾਂ ਗੱਲਾਂ ਬਹੁਤ ਕਰਦੇ ਹਾਂ, ਲੇਕਿਨ ਅਗਾੜੀ ਕੋਈ ਨਹੀਂ ਲੱਗਦਾ।
ਬਿਲਕੁਲ
ਹੁਣ ਸਾਡੇ ਸਰਪੰਚ ਸਾਹਿਬ ਦੀ ਪਹਿਲ ਕਦਮੀ ਆ ਕਿ ਉਹਨਾਂ ਜ਼ਮੀਨ ਲਿਖ ਕੇ ਦਿੱਤੀ, ਬਿਨਾਂ ਕਿਸੇ ਪੁੱਛੇ ਤੋਂ, ਪਟਵਾਰੀ ਸਰਦਾਰੀ ਤੋਂ, ਕਿਸੇ ਨੂੰ ਨਹੀਂ ਜ਼ਮੀਨ ਲਿਖ ਕੇ ਦਿੱਤੀ, ਮਤਾ ਪਾ ਕੇ ਦਿੱਤਾ। ਉਹਦੇ ਵਿੱਚ ਹੀ ਆਪਾਂ ਜੰਗਲ ਲਾਇਆ ਇੱਕੋ ਸਿੱਖ ਦੇ ਨਾਲ ਰਲ ਕੇ।
ਬਿਲਕੁਲ। ਅਸੀਂ ਦੇਖਿਆ ਵੀ ਗੁਰਦੇਵ ਜੀ ਜ਼ਿਆਦਾਤਰ ਅਸੀਂ ਦੇਖਦੇ ਵੀ ਲੋਕਾਂ ਕੋਲ ਸਮਾਂ ਨਹੀਂ ਹੁੰਦਾ, ਲੋਕ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਆ, ਤੇ ਲੋਕ ਇਸ ਚੀਜ਼ ਨੂੰ ਲੈ ਕੇ ਬੜਾਵਾ ਦਿੰਦੇ ਨੇ। ਜ਼ਰੂਰ ਵਾਤਾਵਰਨ ਦੀ ਗੱਲ ਕੀਤੀ ਜਾਂਦੀ ਆ, ਪੌਦੇ ਲਾਉਣ ਦੀ ਗੱਲ ਕੀਤੀ ਜਾਂਦੀ ਆ, ਪਰ ਲੋਕ ਲੋਕ ਸਮਾਂ ਨਹੀਂ ਲੈ ਕੇ ਹੈਗਾ, ਲੋਕਾਂ ਕੋਲ ਟਾਈਮ ਨਹੀਂ ਹੈਗਾ। ਜੇਕਰ ਘਰ ਦੇ ਬਾਹਰ ਵੀ ਉਹਨਾਂ ਦੇ ਬੂਟਾ ਲੱਗਾ ਹੁੰਦਾ, ਕੋਈ ਪੌਦਾ ਲਾਉਂਦੇ ਨੇ, ਤਾਂ ਅਸੀਂ ਦੇਖਿਆ ਲੋਕ ਵੀ ਪਾਣੀ ਨਹੀਂ ਦਿੰਦੇ ਜਾਂ ਉਹਨੂੰ ਵੀ ਚੰਗੀ ਤਰ੍ਹਾਂ ਪਾਲਣ ਪੋਸ਼ਣ ਨਹੀਂ ਕਰਦੇ। ਪਰ ਤੁਸੀਂ ਤੇ ਨੌ ਹਜ਼ਾਰ ਤੋਂ ਵੱਧ ਜਿਹੜੇ ਬੂਟੇ ਨੇ ਪਾਲ ਪੋਸ ਕੇ ਵੱਡਿਆਂ ਕੀਤੇ ਨੇ, ਆ ਜਿਹੜੀ ਆ ਪੂਰਾ ਜੰਗਲ ਦਾ ਜਿਹੜਾ ਇਹ ਤੁਹਾਡੇ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਹੈ।
ਵੀਰ ਜੀ ਜਿੰਨਾ ਤੁਸੀਂ ਇਹਦੇ ਨਾਲ ਪਿਆਰ ਕਰੋਗੇ ਨਾ, ਉਨਾ ਹੀ ਤੁਹਾਨੂੰ ਦਊਗੀ ਇਹ ਕੁਦਰਤ।
ਹੂੰ
ਆ ਤੁਹਾਡੇ ਸਾਹਮਣੇ ਮੇਰੇ 'ਤੇ ਐਗਜਾਮਪਲ ਸੈੱਟ ਕੀਤੀ ਹੈ ਕੁਦਰਤ ਨੇ। ਮੈਂ ਇਹਨਾਂ ਨਾਲ ਪਿਆਰ ਕਰਦਾ ਅਤੇ ਮੈਨੂੰ ਜੀਵਨ ਇਹਦੇ ਬਦਲੇ ਦਿੱਤਾ ਇਹਨਾਂ। ਦੋਹਰੇ ਮਤਲਬ ਜੀਵਨ ਮੈਨੂੰ ਦਿੱਤਾ ਵਾ। ਇੱਕ ਵਾਰੀ ਤਾਂ ਸਾਹ ਖਤਮ ਹੋ ਗਏ ਸੀ ਮੇਰੇ ਸਾਰੇ, ਫਿਰ ਮੈਨੂੰ ਇਹਨਾਂ ਦੋਹਰੇ ਖੜ੍ਹੇ ਕੀਤਾ ਵਾ। ਮਤਲਬ ਜੋ ਵੀ ਮੇਰਾ ਜੀਵਨ ਹੈ ਦੋਹਰੇ ਇਹਨਾਂ ਦਾ ਕਰਕੇ ਹੀ ਹੈ, ਕੁਦਰਤ ਦਾ ਕਰਕੇ ਹੀ ਹੈ। ਅਤੇ ਮੇਰੀ ਕੋਸ਼ਿਸ਼ ਵੀ ਇਹ ਆ ਵੀ ਜਿੰਨੇ ਸਾਹ ਲੈਣੇ ਨੇ ਇਹਨਾਂ ਦੇ ਨਾਲ ਹੀ ਲੈਣੇ ਆ।
ਪਿਆਰ ਕਰਕੇ ਦੇਖੋ ਤੁਸੀਂ ਕੁਦਰਤ ਨਾਲ, ਕੁਦਰਤ ਤੁਹਾਨੂੰ ਡਬਲ ਦਊਗੀ, ਆਪਣੇ ਤੋਂ ਡਬਲ ਦਊਗੀ ਕੁਦਰਤ।
ਬਿਲਕੁਲ।
ਜੋ ਇਹ ਖਾਂਦੇ ਪੀਂਦੇ ਦਾਲ ਫੁਲਕਾ ਗੁਰੂ ਰਾਮਦਾਸ ਦੀ ਮਿਹਰ ਨਾਲ ਚੱਲਣ ਡਿਆ।
ਤੇ ਗੁਰਦੇਵ ਸਿੰਘ ਦੇ ਨਾਲ ਨਾਲ ਹੋਰ ਕਿਹੜੇ ਯਾਰ ਯਾਰ ਦੋਸਤਾਂ ਦੀ ਸਪੋਰਟ ਹੈਗੀ ਆ ਜਿਹੜੇ ਨਾਲ ਹਰ ਟਾਈਮ ਗੁਰਦੇਵ ਦੇ ਖੜਦੇ ਨੇ? ਇਹ ਫਿਰ ਡਿਊਟੀਆਂ ਵੰਡੀਆਂ ਹੁੰਦੀਆਂ ਨੇ ਵੀ ਅੱਜ ਗੁਰਦੇਵ ਨੇ ਪਾਣੀ ਲਾਉਣਾ ਵਾ ਜਾਂ ਸਵੇਰੇ ਅੱਜ ਦੂਸਰੇ ਵੀਰ ਨੇ ਆ ਕੇ ਸੇਵਾ ਕਰਨੀ ਆ, ਕਿਸ ਤਰ੍ਹਾਂ ਸਾਰਾ ਕੰਮ ਕਰ ਲੈਂਦੇ ਹੋ? ਟੀਮ ਵਰਕ ਹੈ?
ਵੀਰ ਜੀ ਟੀਮ ਵਰਕ ਨਹੀਂ, ਟੀਮ ਵਰਕ ਵੀ ਕਹਿ ਸਕਦੇ ਹਾਂ। ਟੀਮ ਵਰਕ ਜਿੱਦਾਂ ਮੇਰਾ ਵੀਰ ਸਰਬਜੀਤ ਆ, ਨਾਲ ਉਹ ਗੁਰਪ੍ਰੀਤ ਆ, ਆ ਕੁਲਵੰਤ ਆ ਬ੍ਰਦਰ ਮੇਰਾ, ਇਹ ਵੀ ਨਾਲ ਪਾਣੀ ਲਵਾਉਂਦਾ ਆ।
ਆ ਜਾਓ ਭਾਜੀ। ਹੂੰ
ਆਪਣੇ ਇੱਕ ਹਰਭਜਨ ਸਾਰੀ ਨੇ, ਉਹ ਬਾਹਰ ਚਲੇ ਗਏ, ਚਲੋ ਉਹ ਵੀ ਬੜਾ ਸਹਿਯੋਗ ਆਪਾਂ ਨੂੰ ਦਿੰਦੇ ਰਹੇ ਬੂਟੇ ਲਾਉਣ 'ਚ। ਨਾਲ ਮਾਸਟਰ ਬਲਦੇਵ ਸਿੰਘ ਨੇ, ਉਹ ਵੀ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਨਾਲ। ਉਹ ਕਿਸੇ ਕੰਮ ਦਾ ਕਰਕੇ ਆ ਨਹੀਂ ਪਾਏ, ਨਹੀਂ ਤੇ ਉਹਨਾਂ ਜ਼ਰੂਰ ਆਉਣਾ ਸੀ। ਅਤੇ ਇੱਦਾਂ ਟੀਮ ਵਰਕ ਲਵਾ ਦਿੰਦੇ ਆ ਨਾਲ ਵੀਰੇ। ਪਾਣੀ ਦਾ ਸਾਰਾ ਆਪਣਾ ਜ਼ਿੰਮਾ ਲਈਦਾ, ਜਿਹੜਾ ਬੂਟਾ ਲਵਾਤਾ ਇਹਨਾਂ ਨਾਲ ਗੋਦ ਹੀ ਲੈਣਾ, ਮਤਲਬ ਇੱਧਰ ਉੱਧਰ ਨਹੀਂ ਜਾਣਾ ਨਾ। ਮੈਂ ਤਾਂ ਕਿਤੇ ਰਿਸ਼ਤੇਦਾਰ ਕੋਲ ਨਹੀਂ ਜਾਂਦਾ, ਬਸ ਮੰਨ ਲਾ ਜਾਣਾ ਤੇ ਇੱਕ ਦੋ ਘੰਟੇ ਜਾਣਾ, ਬਾਅਦ 'ਚ ਇਹਨਾਂ ਦੀ ਖਿੱਚ ਇੰਨੀ ਆ ਤੁਹਾਨੂੰ ਕਿਤੇ ਬਹਿਣ ਵੀ ਨਹੀਂ ਦੇਣਗੇ।
ਹੂੰ ਤੇ ਮੈਨੂੰ ਇੱਥੋਂ ਜੋ ਦੱਸੋ, ਜਦੋਂ ਤੁਸੀਂ ਸਵੇਰ ਦੀ ਸ਼ੁਰੂਆਤ ਕਰਦੇ ਹੋ, ਇੱਥੇ ਆ ਕੇ ਬੈਠਦੇ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ, ਕਿੰਨੀ ਕੁ ਇੱਥੇ ਪੋਜ਼ੀਟਿਵ ਜਿਹੜੀ ਆ ਹਵਾ ਆ, ਕਿੰਨੀ ਕੁ ਐਨਰਜੀ ਮਿਲਦੀ ਆ? ਜਾਂ ਸ਼ਾਮ ਨੂੰ ਜਦੋਂ ਰਹਿਰਾਸ ਦਾ ਵੇਲਾ ਹੁੰਦਾ, ਇੱਥੇ ਆ ਕੇ ਪਾਠ ਪੂਜਾ ਕਰਦੇ ਹੋ, ਵਾਹਿਗੁਰੂ ਦਾ ਨਾਮ ਜਪਦੇ ਹੋ, ਬਾਣੀ ਕਰਦੇ ਹੋ, ਅਸੀਂ ਦੇਖਿਆ ਤੁਸੀਂ ਇੱਥੇ ਚੌਂਕੜਾ ਮਾਰ ਕੇ ਬੈਠੇ ਸੀ, ਰੱਬ ਰੱਬ ਕਰ ਰਹੇ ਸੀ, ਤਾਂ ਕਿੰਨਾ ਕੁ ਫਿਰ ਜਿਹੜਾ ਧਿਆਨ ਆ ਉਹ ਜਿਹੜਾ ਪਰਮਾਤਮਾ ਦੇ ਨਾਲ ਲੱਗਦਾ ਜਦੋਂ ਸ਼ਾਂਤ ਇਕਾਂਤ ਵੇਲਾ ਹੁੰਦਾ ਹੈ?
ਧਿਆਨ ਵੀਰ ਜੀ, ਤੁਸੀਂ ਸ਼ਬਦ ਸੁਣਿਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਪਾਇਆ। ਇਹ ਕਰਕੇ ਕੁਦਰਤ ਜੇ ਆਪਾਂ ਇਹਨਾਂ ਦੇ ਵਿੱਚ ਬਹਿ ਕੇ simran ਕਰਦੇ ਤੇ ਤੁਹਾਨੂੰ ਤੁਹਾਨੂੰ ਪਤਾ ਕੋਈ ਨਹੀਂ ਵੀ ਜੰਨਤ, ਅਸਲੀ ਜੰਨਤ ਇਹ ਆ, ਜੰਨਤ ਅਸਲੀ ਇਹ ਮਿਲੂਗੀ ਤੁਹਾਨੂੰ। ਮਤਲਬ ਕੁਦਰਤ ਨਾਲ ਪਿਆਰ ਕਰੋਗੇ ਨਾ, ਇੱਥੇ ਬਹਿ ਕੇ ਕਰੋਗੇ। ਇਹ ਆਪਣੇ ਢੱਕੀ ਸਾਹਿਬ ਗੁਰਦੁਆਰੇ ਵਾਲੇ ਬਾਬਾ ਜੀ ਜਿਹੜੇ, ਉਹ ਸਾਰਾ ਮਤਲਬ simran ਆਪਣਾ ਜਿੰਨਾ ਵੀ ਨਗਰ ਕੀਰਤਨ ਵੀ ਹੁੰਦਾ ਜਿਹੜਾ ਸਾਰਾ ਇਹ ਜੰਗਲ 'ਚ ਬਹਿ ਕੇ ਹੀ ਇੱਦਾਂ ਕਰਦੇ ਨੇ। ਅਤੇ ਮਤਲਬ ਸੱਪ ਇੱਥੇ ਵੀ ਆਮ ਜਾਨਵਰ ਤੁਹਾਨੂੰ ਵੇਖਣ, ਸਵੇਰੇ ਸਵੇਰੇ ਤੁਸੀਂ ਆਓਗੇ ਨਾ, ਐ ਚਿੜੀਆਂ ਚਹਿਕਦੀਆਂ ਫਿਰਨਗੀਆਂ, ਤੋਤੇ ਆ ਇੱਥੇ ਸਾਰੇ ਜਾਨਵਰ, ਤਕਰੀਬਨ ਪੰਛੀ ਸਾਰੇ ਹੋਣਗੇ ਤੁਹਾਡੇ ਕੋਲ ਇੱਥੇ। ਜਿਹੜੇ ਉਹ ਛੱਪੜ ਦੇ ਜਨਮ ਮਗਰਾਈਆਂ ਮਗਰੂਈਆਂ ਤਿੱਤਰ ਹੋਏ ਇੱਥੇ ਤੁਰੇ ਫਿਰਨਗੇ ਲਾਗੇ।
ਮਤਲਬ ਕਹਿ ਸਕਦੇ ਵੀ ਜਿਹੜਾ ਕਦੀ ਤੁਸੀਂ ਪੰਛੀ ਨਹੀਂ ਦੇਖਿਆ ਹੋਊਗਾ ਉਹ ਵੀ ਪੰਛੀ ਤੁਹਾਨੂੰ ਇੱਥੇ ਮਿਲੇਗਾ। ਤੇ ਹਰ ਇੱਕ ਤਰ੍ਹਾਂ ਦੀ, ਜਿਵੇਂ ਅਸੀਂ ਦੇਖਦੇ ਵੀ ਅੱਜ ਕੱਲ੍ਹ ਕੋਇਲ ਦੀ ਆਵਾਜ਼ ਨਹੀਂ ਸੁਣਨ ਨੂੰ ਮਿਲਦੀ ਜਾਂ ਹੋਰ ਜਿਹੜੇ ਪੰਛੀ ਜਾਤੀ ਨੇ ਜਿਹੜੇ ਨਹੀਂ ਵੇਖਣ ਨੂੰ ਮਿਲਦੇ, ਪਰ ਇਸ ਤੁਹਾਡੇ ਜਿਹੜੇ ਜੰਨਤ ਵਿੱਚ ਹਰ ਇੱਕ ਤਰ੍ਹਾਂ ਦੇ ਜਿਹੜੇ ਪੰਛੀ ਨੇ ਇੱਥੇ ਤੁਹਾਨੂੰ ਵੇਖਣ ਨੂੰ ਮਿਲਣਗੇ।
ਹਾਂਜੀ ਵੀਰ ਜੀ, ਹਾਂਜੀ। ਬਹੁਤ ਹੀ ਮਤਲਬ ਜਦੋਂ ਤੁਸੀਂ ਆਣ ਕੇ ਇਹਦੇ ਵਿੱਚ ਐਂਟਰੀ ਕਰੋਗੇ ਨਾ, ਤੁਹਾਨੂੰ ਦੂਰੋਂ ਪਤਾ ਲੱਗ ਜਾਊਗਾ। ਮੈਂ ਤਾਂ ਜਦੋਂ ਐਂਟਰ ਕਰਨਾ ਨਾ ਵੀਰ ਜੀ, ਇਹਨਾਂ ਨੂੰ ਐਂ ਲੱਗਦਾ ਕਿ ਜਿੱਦਾਂ ਸਾਡਾ ਫਾਦਰ ਆ ਗਿਆ, ਪਿਓ ਆ ਗਿਆ। ਦੂਰੋਂ ਚੈੱਕ ਡਿਆ ਪੈਂਦੇ। ਫਿਰ ਮੈਂ ਪਾਣੀ ਪਾਉਣਾ ਉਹਨਾਂ ਦੇ ਵਿੱਚ, ਕੁੱਜਿਆਂ ਦੇ ਵਿੱਚ ਇਹਨਾਂ ਲਈ ਪਾਣੀ ਰੱਖੀਦਾ। ਫਿਰ ਜੋ ਵੀ ਆਪਣਾ ਤਿਲ ਫੁੱਲ ਹੋਵੇ ਇਹਨਾਂ ਲਈ ਲੈ ਕੇ ਆਈਦਾ, ਲਿਫਾਫੇ 'ਚ ਪਾ ਕੇ ਉਹ ਪਾਈਦਾ। ਇੱਦਾਂ ਮੇਰੇ ਲਾਗੇ ਤੁਰੇ ਫਿਰਦੇ ਸਵੇਰੇ ਸਵੇਰੇ, ਕੋਈ ਚੱਕਰ ਨਹੀਂ।
ਤੇ ਗੁਰਦੇਵ ਸਿੰਘ ਦੀ ਗੱਲ ਕਰੀਏ ਬੂਟਿਆਂ ਦੀ, ਫਿਰ ਕਿੱਥੋਂ ਇੰਨੇ ਬੂਟੇ ਲਿਆਏ ਸੀ, ਕਿੱਥੋਂ ਇਹ ਜਿਹੜੇ ਪੈਸਿਆਂ ਦੀ ਗੱਲ ਕਰੀ ਜਾਂ ਪੈਸਿਆਂ ਦੇ ਲਿਆਂਦੇ ਜਾਂ ਕਿੱਥੋਂ ਸਾਰਾ ਮੇਨਟੇਨ ਕੀਤਾ ਜਾਏ ਇਹ ਸਾਰਾ ਜਿਹੜਾ ਨੌ ਹਜ਼ਾਰ ਬੂਟਾ ਤੁਸੀਂ ਲਗਾਇਆ ਜੇ?
ਵੀਰ ਜੀ ਕੁਛ ਤਾਂ ਮੈਨੂੰ ਈਕੋ ਸਿੱਖ ਵਾਲਿਆਂ ਬੂਟੇ ਲਾ ਕੇ ਮਤਲਬ ਮੰਗਾ ਕੇ ਦਿੱਤੇ, ਨਾਲ ਹੀ ਉਹ ਆਉਂਦੀ ਉਹਨਾਂ ਦੀ ਟੀਮ ਵੀ ਆਉਂਦੀ ਥੋੜ੍ਹੀ, ਇੱਕ ਦੋ ਜਣੇ ਨਾਲ ਆਉਂਦੇ, ਕੁਛ ਆਪ ਰਲ ਕੇ ਲਈਦੇ। ਈਕੋ ਸਿੱਖ ਵਾਲੇ ਬੂਟੇ ਛੇ ਕੁ ਹਜ਼ਾਰ ਬੂਟਾ ਉਹਨਾਂ ਲਿਆ ਕੇ ਦਿੱਤਾ ਮੈਨੂੰ। ਕੁਝ ਜਿਹੜਾ ਚਾਰ ਪੰਜ ਹਜ਼ਾਰ ਆ ਆਪਣੇ ਪਿੰਡ ਨਰਸਰੀ ਜਗਦੇਵ ਕਲਾਂ, ਜਗਦੇਵ ਕਲਾਂ ਨਰਸਰੀ ਆ, ਉੱਥੋਂ ਮਤਲਬ ਲਿਆਉਣਾ ਮੈਂ ਬੂਟੇ ਸਾਰੇ। ਉਹ ਮੈਨੂੰ ਪਰਵਾਹ ਮਨਰੇਗਾ ਦੀ ਨਰਸਰੀ ਆ ਨਾਲ ਉਹ ਵਣ ਵਿਭਾਗ ਦੀ, ਉੱਥੋਂ ਲਿਆਈ ਦੇ ਬੂਟੇ ਫਰੀ ਦੇ, ਫਰੀ ਆਫ ਕਾਸਟ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗੁਰਦੇਵ ਸਿੰਘ ਸੋਨੂ, ਜਿਹੜੇ ਕਿ ਪਿੰਡ ਜਗਦੇਵ ਕਲਾਂ ਦੇ ਰਹਿਣ ਵਾਲੇ ਆ, ਜਿਹੜੇ ਕਿ amritsar ਵਿੱਚ। ਤੁਸੀਂ ਦੇਖਿਆ ਵੀ ਇਹ ਜਗਦੇਵ ਕਲਾਂ ਦਾ ਪਿੰਡ ਬਹੁਤ ਮਸ਼ਹੂਰ ਪਿੰਡ ਹੋ ਗਿਆ ਇਸ ਨੌਜਵਾਨ ਕਰਕੇ। ਇਹਨੇ ਜਿਹੜੇ ਕਿ ਜੰਨਤ ਜਿਹੜੀ ਆ, ਕੁਦਰਤ ਨੂੰ ਜਿਹੜਾ ਪਿਆਰ ਕਰਦੇ ਨੇ, ਇੱਥੇ ਇੱਕ ਜੰਨਤ ਜਿਹੜੀ ਇੱਕ ਮੈਂ ਕਹਿ ਸਕਦਾ ਵੀ ਸਵਰਗ ਵਰਗਾ ਇੱਥੇ ਜਿਹੜਾ ਮਾਹੌਲ ਬਣਾਇਆ ਵਾ, ਕੁਦਰਤ ਦੀ ਜਿਹੜੀ ਗੋਦ 'ਚ ਬੈਠਾ ਜਿਹੜਾ ਵੀਰ ਆ, ਅਤੇ ਇਸ ਵੀਰ ਕਰਕੇ ਅੱਜ ਜਿਹੜਾ ਪਿੰਡ ਬਹੁਤ ਮਸ਼ਹੂਰ ਹੋ ਗਿਆ। ਲੋਕ ਦੂਰੋਂ ਦੁਰਾਡੇ ਆ ਕੇ ਵੇਖਦੇ ਨੇ। ਇੱਥੇ ਛੱਤੀ ਪ੍ਰਕਾਰ ਦੇ ਜਿਹੜੇ ਕਿ ਇੱਥੇ ਬੂਟੇ ਲਗਾਏ ਗਏ ਨੇ। ਇਸ ਵੀਰ ਦਾ ਬਹੁਤ ਵੱਡਾ ਸਹਿਯੋਗ ਆ ਅਤੇ ਖਾਸ ਕਰਕੇ ਮੈਂ ਕਹਿ ਸਕਦਾ ਵੀ ਜਿਹੜੀ ਇੱਕ ਭਿਆਨਕ ਬਿਮਾਰੀ ਸੀ ਇਸ ਨੂੰ ਗਲੇ ਵਿੱਚ cancer ਸੀ, ਦਵਾਈਆਂ ਜਿਹੜੀਆਂ ਸੀ ਤੀਸਰੀ ਸਟੇਜ 'ਤੇ cancer, ਉਹ ਜਿਹੜੀ ਸੀ ਜਿਹੜੀ ਭਿਆਨਕ ਬਿਮਾਰੀ ਹੈ ਜਿਹੜੀ cancer ਨਾਮ ਦੀ, ਉਹ ਠੀਕ ਹੋ ਚੁੱਕੀ ਆ ਇੱਥੇ ਆ ਕੇ ਕੁਦਰਤ ਦੀ ਗੋਦ ਵਿੱਚ। ਤੁਸੀਂ ਦੇਖ ਸਕਦੇ ਇੱਥੇ ਆ ਕੇ ਇਹ ਪਰਮਾਤਮਾ ਦਾ ਨਾਮ ਜਪਦੇ ਨੇ, ਇਹਨਾਂ ਦੀ ਸੇਵਾ ਵੀ ਕਰਦੇ ਨੇ। ਅਤੇ ਉਹਨਾਂ ਕਿਹਾ ਵੀ ਜੇਕਰ ਮੈਨੂੰ ਬਚਾਉਣਾ ਤੇ ਤੁਹਾਡੇ ਹੱਥ ਵਾਸੇ ਆ ਜਾਂ ਮਾਰਨਾ ਤੁਹਾਡੇ ਹੱਥ ਵਾਸੇ ਆ, ਪਰ ਪਰਮਾਤਮਾ ਜੇਕਰ ਕੁਦਰਤ ਨਾਲ ਪਿਆਰ ਕਰਦਾ ਤੇ ਕੁਦਰਤ ਕਦੇ ਵੀ ਜਾਨ ਨਹੀਂ ਦਿੰਦੀ। ਤੁਸੀਂ ਦੇਖਿਆ ਆਪਣੇ ਪੁੱਤਰਾਂ ਵਾਂਗੂ ਇਹਨਾਂ ਨੇ ਪਾਲ ਪੋਸ ਕੇ ਵੱਡਾ ਕੀਤੇ ਨੇ ਇਹਨਾਂ ਨੂੰ ਬੂਟਿਆਂ ਨੂੰ, ਤੇ ਇਹਨਾਂ ਹੀ ਅੱਜ ਜਿਹੜੇ ਪੌਦਿਆਂ ਨੇ ਇਹਨਾਂ ਦੀ ਜਾਨ ਵੀ ਬਚਾਈ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ, ਆਪਣੇ ਲਾਗੇ ਜਾਂ ਆਪਣੇ ਗੁਆਂਢ ਹਰ ਕੋਈ ਜਿਹੜਾ ਕਿ ਉਹ ਬੂਟੇ ਜ਼ਰੂਰ ਲਗਾਇਆ ਕਰੋ, ਤਾਂ ਜੇ ਜਿਹੜੇ ਕੁਦਰਤ ਨੂੰ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਤੇ ਹੁਣ ਗੱਲਬਾਤ ਕਰਾਂਗੇ ਉਸ ਨੌਜਵਾਨ ਜਿਹੜੇ ਕਿ ਵੀਰ ਨੇ, ਜਿਹੜੇ ਇਹਨਾਂ ਦੇ ਸਾਥੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਵੱਡਾ ਸਹਿਯੋਗ ਹੈ ਵੀਰ ਦਾ ਗੁਰਦੇਵ ਸਿੰਘ ਸੋਨੂ ਦਾ, ਅੱਜ ਪੂਰੇ ਤੁਹਾਡੇ ਪਿੰਡ ਦਾ ਜਿਹੜਾ ਨਾਂ ਆ ਪੂਰੇ ਚਰਚਾ ਵਿੱਚ ਆ, ਲੋਕ ਦੂਰ ਦੂਰ ਆ ਕੇ ਵੇਖਣ ਆਉਂਦੇ ਨੇ, ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ। ਇਹ ਦੋਸਤ ਹੈ ਮੇਰਾ ਸਰਬਜੀਤ, ਇਹ ਵੀ ਨਾਲ ਹੁੰਦਾ, ਗੁਰਪ੍ਰੀਤ ਹੈ ਮੁੰਡਾ।
ਜੀ ਨਾਲ
ਪੰਦਰਾਂ ਵੀਹ ਤੋਂ ਪਲੱਸ ਹੀ ਮੁੰਡੇ ਹੁੰਦੇ ਆ। ਜਿੱਦਣ ਭਾਜੀ ਡਿਊਟੀ ਲਾਉਂਦੇ ਆ, ਆਪਾਂ ਸਾਰੇ ਆਈਦਾ ਇੱਥੇ ਬੈਠ ਕੇ, ਨਾਲ ਨਹਾਈਦਾ ਵੀ ਇੱਥੇ, ਫੁਹਾਰਾ ਵੀ ਲਾਇਆ, ਨਾਲ ਪਾਣੀ ਵੀ ਲਾਈਦਾ। ਵਾਰੀ ਵਾਰੀ ਇੱਕ ਇੱਕ ਦੋ ਦੋ ਜਾਣੇ ਜੰਗਲ ਦੇ ਵਿੱਚ ਵੜ ਜਾਈਦਾ, ਪਾਣੀ ਲਾਉਂਦੇ ਰਹੀਦਾ ਸਾਰਾ ਦਿਨ, ਮਤਲਬ ਇੱਦਾਂ ਲੰਘਾ ਲਈਦਾ। ਜਿੱਦਣ ਸਾਡਾ ਹੁਣ ਮੇਰੀਆਂ ਛੁੱਟੀਆਂ ਚੱਲਦੀਆਂ, ਮੈਂ ਕੈਮਰੇ ਸਕੂਲ ਡਰਾਈਵਰ ਆ ਅਤੇ ਮਤਲਬ ਇੱਥੇ ਰਹੀਦਾ। ਜਦੋਂ ਇਹ ਕਹਿ ਦੇ ਵੀ ਮੈਂ ਦੋ ਦੋ ਘੰਟੇ ਲਈ ਜਾਣਾ, ਘੰਟੇ ਲਈ, ਫਿਰ ਸਾਡੀ ਡਿਊਟੀ ਲਾ ਦਿੰਦਾ ਜਾਂ ਇਹਦੀ ਲਾ ਦਿੰਦਾ, ਦੋ ਚਾਰ ਮੁੰਡੇ ਹੋਰ ਆ, ਅਤੇ ਇੱਦਾਂ ਕਰਕੇ ਸਾਡਾ ਸਰਕਲ ਚੱਲਦਾ ਰਹਿੰਦਾ।
ਕਿੰਨਾ ਕੁ ਚੰਗਾ ਲੱਗਦਾ ਜਦੋਂ ਸ਼ੁਰੂਆਤ ਕੀਤੀ ਸੀ ਵੀਰ ਨੇ, ਕਿੰਨੇ ਬੂਟਿਆਂ ਤੋਂ ਕੀਤੀ ਸੀ, ਅੱਜ ਨੌ ਹਜ਼ਾਰ ਤੋਂ ਵੱਧ ਬੂਟੇ ਲਾ ਦਿੱਤੇ ਨੇ ਵੀਰ ਨੇ, ਜਿਹੜੇ ਕਿ ਫਲਦਾਰ ਵੀ ਨੇ, ਛਾਂਦਾਰ ਵੀ ਨੇ, ਵੱਖ-ਵੱਖ ਤਰ੍ਹਾਂ ਦੇ ਬੂਟੇ ਨੇ। ਜਿਹੜੇ ਫਲਦਾਰ ਬੂਟੇ ਨੇ, ਕਿਹੜੇ ਕਿਹੜੇ ਬੂਟੇ ਫਲਦਾਰ ਨੇ ਜਿਹੜੇ ਕਿ ਜਿਹਨੂੰ ਫਲ ਲੱਗਦਾ ਹੈ?
ਫਲਦਾਰ ਬੂਟੇ ਜਿੱਦਾਂ ਅਮਰੂਦ ਹੋ ਗਿਆ ਅਤੇ ਆਪਣਾ ਜਾਮਨ ਹੋ ਗਿਆ, ਠੀਕ ਹੈ ਜੀ, ਅਤੇ ਲਾਇਆ ਇਹਨਾਂ ਫਾਲਸਾ ਲਾਇਆ ਵਾ, ਫਿਰ ਆਪਣਾ ਹੋਰ ਵੀ ਕਾਫੀ, ਮੈਨੂੰ ਨਾਂ ਤਾਂ ਨਹੀਂ ਯਾਦ, ਇਹਨਾਂ ਨੂੰ ਸਾਰੇ ਪ੍ਰਜਾਤੀਆਂ ਦੇ ਪਤਾ ਵਾ ਕਿਹੜੇ ਕਿਹੜੇ ਬੂਟੇ ਲਾਏ ਆ। ਅਤੇ ਬਾਕੀ ਇਹ ਆ ਵੀ ਸਾਡੀ ਜਿਹੜੀ ਡਿਊਟੀ ਲਾਈ ਇਹਨਾਂ ਨੇ, ਉਹ ਤਾਂ ਬਿਲਕੁਲ ਆਪਾਂ ਨਿਭਾਈ ਦੀ ਆ, ਇਹਦੇ ਨਾਲ ਹੀ ਆ, ਕਦੀ ਭੱਜੇ ਨਹੀਂ ਇਹ ਤੋਂ, ਜੋ ਵੀ ਕਵੇ ਉਹ ਕਰੀਦਾ ਵਾ। ਬਾਕੀ ਆਹ ਗੁਰਪ੍ਰੀਤ ਮੁੰਡਾ ਵਾ, ਇਹ ਵੀ ਬੜਾ ਵਧੀਆ ਕੰਮ ਕਰਦਾ ਵਾ, ਸਰਬਜੀਤ ਆ, ਹੋਰ ਬੜੇ ਵੀਰ ਆਪਣੇ ਜਿਹੜੇ ਕਰਦੇ ਆ।
ਠੀਕ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਦੂਸਰੇ ਵੀਰ ਨਾਲ ਵੀ ਗੱਲਬਾਤ ਕਰਾਂਗੇ। ਤੇ ਤੁਸੀਂ ਦੇਖਿਆ ਵੀ ਉਹਨਾਂ ਕਿਹਾ ਵੀ ਵੀਹ ਤਰ੍ਹਾਂ ਦੇ ਜਿਹੜੇ ਜਿਹੜੇ ਇੱਥੇ ਛੱਤੀ ਤਰ੍ਹਾਂ ਜਿਹੜੇ ਕਿ ਬੂਟੇ ਲਗਾਏ ਗਏ ਨੇ ਅਤੇ ਪੂਰੀ ਟੀਮ ਹੈ ਜਿਹੜੀ ਕਿ ਵੀਹ ਕੁ ਨੌਜਵਾਨਾਂ ਦੀ, ਅਤੇ ਬੜੇ ਦਿਲ ਦੇ ਨਾਲ ਬੜੀ ਹਿੰਮਤ ਨਾਲ ਜਿਹੜੇ ਨੇ ਇਹ ਸਾਰੇ ਡਿਊਟੀ ਨਿਭਾਉਂਦੇ ਨੇ। ਬਹੁਤ ਵੱਡੀ ਸੇਵਾ ਵਾ, ਮੈਂ ਕਹਾਂ ਕਹਿ ਸਕਦਾ ਵਾਂ, ਜਿੱਥੇ ਕਿ ਗੁਰਦੇਵ ਵੀਰ ਜੀ ਦਾ ਜਿਹੜੀ ਕਿ ਸੇਵਾ ਨਿਭਾ ਰਹੇ ਨੇ, ਇਹਨਾਂ ਜਿਹੜੀ ਟੀਮ ਮੈਂਬਰ ਪੂਰੀ ਬਣਾਈ ਗਈ ਹੈ, ਉਹਨਾਂ ਵੱਲੋਂ ਜਿਹੜੀ ਆ ਬਹੁਤ ਵੱਡੀ ਸੇਵਾ ਕੀਤੀ ਗਈ ਹੈ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਜਿਹੜੇ ਕਿ ਕੁਦਰਤ ਨਾਲ ਪਿਆਰ ਕਰਦੇ ਨੇ, ਜੇਕਰ ਤੁਸੀਂ ਆਪਣੇ ਕਰੀਬ, ਆਪਣੇ ਲਾਗੇ ਵੀ ਇੱਕ ਇੱਕ ਬੂਟਾ, ਇੱਕ ਇੱਕ ਫ- ਫਲ ਜਿਹੜਾ ਪੌਦਾ ਵੀ ਲਗਾਓ ਤੇ ਤੁਹਾਡਾ ਵੀ ਜਿਹੜਾ ਇਲਾਕਾ ਹਰਿਆਵਲ ਹੋ ਸਕਦਾ ਵਾ। ਤੇ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ, ਪਰ ਉਹ ਕਹਿੰਦੇ ਵੀ ਮਜਬੂਰੀ ਆ, ਸਾਡੇ ਘਰਾਂ ਵਿੱਚ ਸਾਡੇ ਲਾਗੇ ਜਾਗੇ ਅ, ਜਿਹੜੀ ਕਿ ਜਗ੍ਹਾ ਬਹੁਤ ਘੱਟ ਹੈ, ਅਸੀਂ ਬੂਟੇ ਨਹੀਂ ਲਗਾ ਸਕਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੀਰ ਜੀ, ਜਗ੍ਹਾ ਤੇ ਜਦੋਂ ਕੰਮ ਕਰਨਾ ਹੋਵੇ ਸਹੀ, ਜਗ੍ਹਾ ਤੇ ਆਪਣੇ ਆਪ ਹੀ ਮਿਲ ਜਾਂਦੀ। ਜਿੱਦਾਂ ਸੜਕਾਂ ਤੇ ਜਗ੍ਹਾ ਆ, ਸੜਕਾਂ ਤੇ ਗੁੱਜਰ ਗੱਜਰ ਖਵਾ ਦਿੰਦੇ। ਤੁਸੀਂ ਪੰਜਾਹ ਲਾਓਗੇ ਨਾ, ਪੰਜਾਹ ਦੇ ਵਿੱਚੋਂ ਤੁਹਾਡੇ ਪੰਜ ਵੀ ਪਲ ਗਏ ਤੇ ਉਹ ਵੀ ਤੁਹਾਡਾ ਸਫੀਸ਼ੀਐਂਟ ਆ ਕੰਮ। ਮਤਲਬ ਪੰਜ ਵੀ ਪਲ ਗਏ ਤਾਂ ਸਮਝ ਲਓ ਤੁਹਾਡੀ ਦੇਣ ਹੋ ਗਈ ਕੁਦਰਤ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗੁਰਦੇਵ ਸਿੰਘ ਸੋਨੂ ਨੇ, ਜਿਹੜੇ ਕਿ ਵਾਤਾਵਰਨ ਨੂੰ ਪ੍ਰੇਮੀ ਨੇ। ਅੱਜ ਨੌਂ ਹਜ਼ਾਰ ਤੋਂ ਵੱਧ ਬੂਟੇ ਲਗਾਏ ਨੇ ਅਤੇ ਛੱਤੀ ਤਰ੍ਹਾਂ ਦੇ ਜਿਹੜੇ ਬੂਟੇ ਲਗਾਏ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅ, ਜਿਸ ਤਰ੍ਹਾਂ ਲੋਕ ਬੂਟਿਆਂ ਨੂੰ ਵੱਢਦੇ ਜਾ ਰਹੇ ਨੇ, ਪੌਦਿਆਂ ਨੂੰ ਵੱਢਦੇ ਜਾ ਰਹੇ ਨੇ, ਇਸ ਕਰਕੇ ਸਾਂਭ ਸੰਭਾਲ ਵਾਸਤੇ ਸਾਨੂੰ ਜਿਹੜਾ ਵੱਧ ਤੋਂ ਵੱਧ ਜਿਹੜੇ ਨੇ ਬੂਟੇ ਲਗਾਉਣੇ ਚਾਹੀਦੇ ਨੇ, ਜਿਹੜੇ ਕਿ ਸਾਡੀ ਸਿਹਤ ਵਾਸਤੇ ਬਹੁਤ ਲਾਭਦਾਇਕ ਹੈ ਅਤੇ ਵਧੀਆ ਵਾ। ਤੁਸੀਂ ਦੇਖਿਆ ਵੀ ਸ- ਗੁਰਦੇਵ ਸਿੰਘ ਜਿਹੜਾ ਪਿੰਡ ਆ ਜਗਦੇਵ ਕਲਾਂ, ਅੱਜ ਪੂਰੇ ਮਸ਼ਹੂਰ ਆ। ਲੋਕ ਦੂਰ ਦੁਰਾਡੇ ਆ ਕੇ ਜਿਹੜਾ ਇੱਥੇ ਵੇਖਣ ਵਾਸਤੇ ਆਉਂਦੇ ਨੇ, ਜਿਹੜੇ ਕਿ ਇਹਨਾਂ ਬੂਟੇ ਲਗਾਏ ਗਏ ਨੇ ਅਤੇ ਬੜੀ ਚਰਚਾ ਵਿੱਚ ਮੈਂ ਕਹਾਂਗਾ ਵੀ ਕੈਬਨਿਟ ਮੰਤਰੀ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦਾ ਵੀ ਪਿੰਡ ਆ, ਉਹਨਾਂ ਦਾ ਬੜਾ ਵੱਡਾ ਸਹਿਯੋਗ ਜਿਹੜਾ ਵਾ ਇਸ ਨੌਜਵਾਨ ਨੂੰ ਆ, ਪਿੰਡ ਨੂੰ ਪੂਰਾ ਸਹਿਯੋਗ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, amritsar.